ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਦੋ ਕੁ ਬੰਦਿਆਂ ਦੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਇੱਕ ਤਾਂ ਖਾਲਿਸਤਾਨੀ ਸਿਮਰਨਜੀਤ ਸਿੰਘ ਮਾਨ ਤੇ ਦੂਜਾ ਗੈਂਗਸਟਰ lakha sidhana। Bhana Sidhu, ਉਹਦੇ 'ਤੇ ਪਰਚੇ ਪਏ ਨੇ ਆਪਣੀ ਕਰਤੂਤ ਕਰਕੇ, ਉਹ ਜੇਲ੍ਹ 'ਚ ਹੈ। ਹੁਣ ਉਹਦੇ ਹੱਕ ਵਿੱਚ ਜਿਹੜਾ ਨੌਜਵਾਨਾਂ ਨੂੰ ਸਿਮਰਨਜੀਤ ਮਾਨ ਤੇ lakha sidhana ਭੜਕਾ ਰਹੇ ਨੇ, ਇਹ ਜਿਹੜਾ ਮਕਸਦ ਹੈਗਾ ਸਿਮਰਨਜੀਤ ਮਾਨ ਦਾ ਤੇ ਲੱਖੇ ਸਿਧਾਣੇ ਦਾ, ਉਹ ਸਾਫ਼ ਨਜ਼ਰ ਆ ਰਿਹਾ, ਲੋਕ ਦੇਖ ਰਹੇ ਨੇ। ਸਿਮਰਨਜੀਤ ਮਾਨ ਦਾ ਮਕਸਦ ਹੈਗਾ ਕਿ ਜਿਹੜੀ ਸੰਗਰੂਰ ਦੀ ਲੋਕ ਸਭਾ ਚੋਣ ਹੈ ਉਹਨੂੰ ਕਿਵੇਂ ਜਿੱਤਿਆ ਜਾਵੇ। ਮਤਲਬ ਜਦੋਂ ਪਹਿਲਾਂ ਜਿਮਨੀ ਚੋਣ ਜਿੱਤੀ ਹੈ, ਉਸ ਵਕਤ ਇਹਨੇ deep sidhu ਤੇ ਸਿੱਧੂ ਮੂਸੇਵਾਲੇ ਦੀ ਮੌਤ ਦਾ ਕ੍ਰੈਡਿਟ ਲਿਆ ਨੌਜਵਾਨਾਂ ਨੂੰ, ਯੂਥ ਨੂੰ ਭੜਕਾ ਕੇ। ਤੇ ਲੱਖੇ ਸਿਧਾਣੇ ਦਾ ਜਿਹੜਾ ਮਕਸਦ ਹੈਗਾ ਉਹ ਹੈਗਾ ਬਠਿੰਡਾ ਲੋਕ ਸਭਾ ਚੋਣ ਜਿੱਤਣੀ। ਇਹ ਦੋਨਾਂ ਦੇ ਜਿਹੜੇ ਮਕਸਦ ਨੇ ਇਹ ਸਾਫ਼ ਲੋਕਾਂ ਦੇ ਸਾਹਮਣੇ ਆ ਚੁੱਕੇ ਹੈ। ਇਹਨਾਂ ਦੋਨਾਂ ਦੇ ਨਾਲ ਮੈਂ ਕਦੇ ਵੀ ਸਹਿਮਤ ਨਹੀਂ ਹੋ ਸਕਦਾ ਤੇ ਨਾ ਹੀ ਹੋਇਆ। ਬੜੇ ਮੈਨੂੰ ਫੋਨ ਆਉਂਦੇ ਨੇ ਤੇ ਮੈਂ ਕਿਸੇ ਦੇ ਵੱਲ ਬਹੁਤਾ ਧਿਆਨ ਨਾ ਦਿੱਤਾ ਤੇ ਨਾ ਹੀ ਦੇਣਾ। ਮੈਂ ਜਿਹੜੀ ਗੱਲਬਾਤ ਅੱਜ ਕਰਨੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਇਹਨਾਂ ਦੀ ਆਪਣੀ ਵਿਚਾਰਧਾਰਾ ਆਪਸ ਵਿੱਚ ਮੇਲ ਖਾਂਦੀ ਹੈ ਜਾਂ ਨਹੀਂ, ਜਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਇਹ ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਲੱਖੇ ਸਿਧਾਣੇ ਦੀਆਂ ਜਿੰਨੀਆਂ ਵੀ ਪੁਰਾਣੀਆਂ ਵੀਡੀਓ ਘੁੰਮਦੀਆਂ ਨੇ, ਤੁਸੀਂ ਉਹ ਵੀਡੀਓ ਤਕਰੀਬਨ ਸਭ ਨੇ ਸੁਣੀਆਂ ਨੇ ਤੇ ਲੋਕ ਉਹ ਵੀਡੀਓ ਜਿਹੜੀਆਂ ਨੇ ਕਮੈਂਟਾਂ ਦੇ ਵਿੱਚ ਲਿੰਕ ਪਾ ਪਾ ਕੇ ਦੱਸ ਰਹੇ ਨੇ ਲੋਕਾਂ ਨੂੰ ਕਿ ਆਹ ਲੱਖੇ ਦੀ ਪਹਿਲਾਂ ਵਾਲੀ ਕਰਤੂਤ ਹੈ ਤੇ ਆਹ ਸਿਮਰਨਜੀਤ ਮਾਨ ਦੀ ਪਹਿਲਾਂ ਵਾਲੀ ਕਰਤੂਤ ਹੈ। ਇੱਕ ਮੈਂ ਇੱਥੇ ਗੱਲ ਕਹਿਣੀ ਹੈ, ਜਦੋਂ ਤੁਸੀਂ ਇਨਕਲਾਬ ਦੀ ਗੱਲ ਕਰਦੇ ਹੋ, ਪੰਜਾਬ ਦੇ CM ਸਰਦਾਰ ਭਗਵੰਤ ਸਿੰਘ ਮਾਨ ਤੇ ਉਹ ਵੀ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਨੂੰ ਫੋਲੋ ਕਰਦੇ ਨੇ ਔਰ ਇਨਕਲਾਬ ਦਾ ਨਾਅਰਾ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦਿੱਤਾ ਤੇ ਪੰਜਾਬ ਦੇ ਲੋਕਾਂ ਨੇ ਉਸ ਇਨਕਲਾਬ ਨਾਅਰੇ ਦੀ ਕਦਰ ਪਾਈ, ਕੀਮਤ ਪਾਈ। ਹੁਣ ਜਿਹੜੀ ਮੈਂ ਗੱਲ ਕਰਨੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ।
ਸਿਮਰਨਜੀਤ ਮਾਨ ਨੇ ਜਦੋਂ ਜਿਮਨੀ ਚੋਣ ਜਿੱਤ ਲਈ, ਉਦੋਂ ਪਹਿਲਾਂ ਵੀ ਤੇ ਜਿੱਤਣ ਤੋਂ ਬਾਅਦ ਵੀ ਇਹ ਸਟੇਟਮੈਂਟ ਦਿੱਤੀ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਨੇ। ਇਹ ਸਟੇਟਮੈਂਟ ਦਿੱਤੀ ਸੀ। ਲੋਕਾਂ ਨੇ ਬੜੀਆਂ ਲਾਹਣਤਾਂ ਪਾਈਆਂ, ਮੇਰੀਆਂ ਕਈ ਚੈਨਲਾਂ ਨੇ ਇੰਟਰਵਿਊ ਕੀਤੀਆਂ ਤੇ ਮੈਂ ਸਿਮਰਨਜੀਤ ਮਾਨ ਦੇ ਖਿਲਾਫ ਉਹਦੀ ਵਿਚਾਰਧਾਰਾ ਨੂੰ ਕੰਡੈਮ ਕੀਤਾ ਸੀ, ਭਾਵ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੌਜਵਾਨਾਂ ਦੇ ਯੂਥ ਦੇ ਆਈਡਲ ਨੇ, ਇਹ 'ਚ ਕੋਈ ਸ਼ੱਕ ਨਹੀਂ। ਤੇ ਜਦੋਂ ਲੱਖੇ ਸਿਧਾਣੇ ਦੀ ਤੁਸੀਂ ਗੱਲ ਕਰੋਗੇ, lakha sidhana ਹਰ ਵਕਤ ਸਿਮਰਨਜੀਤ ਮਾਨ ਦੇ ਨੇੜੇ ਨੇੜੇ ਰਹਿੰਦਾ। ਕੀ ਲੱਖੇ ਸਿਧਾਣੇ ਨੇ ਸਿਮਰਨਜੀਤ ਮਾਨ ਪ੍ਰਤੀ ਇਹ ਸਟੇਟਮੈਂਟ ਦਿੱਤੀ ਸੀ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਨਹੀਂ, ਉਹ ਸ਼ਹੀਦ ਨੇ? ਕਿਤੇ ਕਿਹਾ ਸੀ? ਜਾਂ ਹੁਣ lakha sidhana ਕਹਿ ਸਕਦਾ ਕਿ ਸਿਮਰਨਜੀਤ ਸਿੰਘ ਮਾਨ ਅੱਤਵਾਦੀ ਕਹਿਣ ਵਾਲੇ ਕੌਣ ਹੁੰਦੇ ਨੇ? lakha sidhana ਕਹਿ ਸਕਦਾ? ਕਦੇ ਨਹੀਂ ਕਹਿ ਸਕਦਾ। ਚਲੋ, ਇਹ ਤਾਂ ਬਿਲਕੁਲ ਤਾਜ਼ੀਆਂ ਜਿਹੀਆਂ ਅਪਡੇਟਾਂ ਨੇ। ਲੱਖੇ ਸਿਧਾਣੇ ਦੀ ਗੱਲ ਜਦੋਂ ਤੁਸੀਂ ਦੀਪ ਸਿੱਧੂ ਪਰਥਾਏ ਸੁਣੋਗੇ, ਉਦੋਂ ਵੀ ਇਹ ਉਹਦੀਆਂ ਲੱਤਾਂ ਖਿੱਚਦੇ ਰਹੇ। ਹਾਲਾਂਕਿ ਦੀਪ ਸਿੱਧੂ ਨਾਲ ਮੈਂ ਸਹਿਮਤ ਨਹੀਂ ਹੈਗਾ ਤੇ ਨਾ ਹੀ ਅੰਮ੍ਰਿਤਪਾਲ ਦੇ ਨਾਲ, ਠੀਕ ਹੈ। ਮੈਂ ਜਦੋਂ ਦਾ ਬੋਲਣਾ ਸ਼ੁਰੂ ਕੀਤਾ, ਮੇਰੀ ਜਿਹੜੀ ਥਿਉਰੀ ਹੈਗੀ ਆ, ਮੇਰਾ ਜਿਹੜਾ ਕਹਿਣ ਦਾ ਢੰਗ ਹੈ, ਵਿਚਾਰਧਾਰਾ ਹੈਗੀ ਆ, ਉਹ ਇਹ ਹੈਗੀ ਹੈ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਗੁੰਮਰਾਹ ਕਰਕੇ ਗਲਤ ਰਸਤੇ 'ਤੇ ਨਾ ਤੋਰੇ। ਮੇਰਾ ਕਹਿਣ ਤੋਂ ਭਾਵ ਇਹ ਹੈ, ਨੌਜਵਾਨ ਆਪਣੇ ਪੈਰਾਂ 'ਤੇ ਖੜ੍ਹੇ ਹੋਣ, ਕੁਝ ਕਰਨ ਅਤੇ ਆਪਣੇ ਮਾਂ ਬਾਪ ਦੀ ਡੰਗੋਰੀ ਹੁੰਦੇ ਨੇ, ਬੁਢੇਪੇ ਦੇ ਵਿੱਚ ਸਹਾਰਾ ਹੁੰਦੇ ਨੇ। ਮੈਂ ਤਕਰੀਬਨ ਇਹ ਤਲੀਮ ਦੇਣ ਦੀ ਕੋਸ਼ਿਸ਼ ਕਰਦਾ। ਜਿਹੜੇ ਬੰਦੇ ਗੁੰਮਰਾਹ ਕਰਦੇ ਨੇ, ਮੈਂ ਉਹਨਾਂ ਨੂੰ ਲਾਹਨਤਾਂ ਪਾਉਂਦਾ ਕਿ ਤੁਸੀਂ ਯੂਥ ਨੂੰ ਹਮੇਸ਼ਾ, ਭਾਵੇਂ ਅੱਤਵਾਦ ਦਾ ਦੌਰ ਹੋਵੇ ਜਾਂ ਹੋਰ ਜਿਹੜੀਆਂ ਮੂਵਮੈਂਟਾਂ ਆਉਂਦੀਆਂ ਨੇ, ਤੁਸੀਂ ਨੌਜਵਾਨਾਂ ਨੂੰ ਇਸਤੇਮਾਲ ਕੀਤਾ, ਉਹਨਾਂ ਲਈ ਕੀਤਾ ਕੱਖ ਨਹੀਂ। ਮੇਰੀ ਇਹ ਵਿਚਾਰਧਾਰਾ ਹੁੰਦੀ ਹੈ। ਮੈਂ ਨਾ ਅੰਮ੍ਰਿਤਪਾਲ ਦੇ ਨਾਲ ਅਤੇ ਨਾ ਹੀ ਦੀਪ ਸਿੱਧੂ ਦੇ ਨਾਲ, ਮਾਨ ਸਿਮਰਨਜੀਤ ਮਾਨ ਜਾਂ ਲੱਖੇ ਵਰਗਿਆਂ ਦੇ ਨਾਲ, ਕਿਸੇ ਦੇ ਨਾਲ ਸਹਿਮਤ ਨਹੀਂ। ਹਾਂ, ਜਿਹੜੀਆਂ ਤੁਸੀਂ ਇਹਨਾਂ ਦੀ ਵੀਡੀਓ ਪਹਿਲਾਂ ਵਾਲੀਆਂ ਕੱਢ ਕੇ ਦੇਖੋਗੇ, ਉਹਦੇ ਵਿੱਚ lakha sidhana deep sidhu ਨੂੰ ਵੀ ਖੁੱਡੇ ਲਾਈਨ ਲਾਉਂਦਾ ਅਤੇ ਅੰਮ੍ਰਿਤਪਾਲ ਨੂੰ ਪਹਿਲਾਂ ਉਭਾਰਦਾ ਰਿਹਾ, ਬਾਅਦ ਵਿੱਚ ਇਹ ਖੜ੍ਹੇ ਨਹੀਂ ਉਹਦੇ ਹੱਕ ਵਿੱਚ। ਇਹ ਸੱਚਾਈ ਹੈ। ਇੱਕ ਹੋਰ ਗੱਲ ਕਹਿਣੀ ਹੈ, ਤੁਸੀਂ ਭਾਨੇ ਸਿੱਧੂ ਦੀਆਂ ਅਤੇ ਲੱਖੇ ਸਿਧਾਣੇ ਦੀਆਂ ਜਿਹੜੀਆਂ ਵੀਡੀਓ ਸਿੱਧੂ ਮੂਸੇਵਾਲੇ ਦੇ ਬਰਖਲਾਫ ਨੇ, ਉਹ ਤੋਂ ਮਾਫੀਆਂ ਮੰਗਵਾਉਂਦੇ ਨੇ, ਠੀਕ ਹੈ। lakha sidhana ਖੁਦ ਕਹਿੰਦਾ ਰਿਹਾ ਕਿ ਸਿੱਧੂ ਮੂਸੇਵਾਲਾ ਗੈਂਗਸਟਰਵਾਦ ਨੂੰ ਬੜਾਵਾ ਦੇ ਰਿਹਾ ਆਪਣੇ ਗੀਤਾਂ ਰਾਹੀਂ। ਜਾਣੀ ਕਿ ਇਹ ਵੀਡੀਓ ਜਿਹੜੀਆਂ ਨੇ ਉਹਨਾਂ ਦੀਆਂ ਤੁਸੀਂ ਫੇਸਬੁੱਕ 'ਤੇ, YouTube ਚੈਨਲਾਂ 'ਤੇ ਪਈਆਂ ਨੇ, ਵੇਖ ਸਕਦੇ ਹੋ। ਹੁਣ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ। ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਜਿਹੜੇ ਇਹ ਭਾਨੇ ਸਿੱਧੂ ਦੇ ਹੱਕ ਵਿੱਚ ਰੇਲਾਂ ਰੋਕਣ ਦੀਆਂ ਗੱਲਾਂ ਕਰਦੇ ਨੇ, ਅੱਜ ਮੈਂ ਜਥੇਬੰਦੀਆਂ ਵਾਲੇ ਰੁਲਦੂ ਵਰਗੇ ਗੱਲਾਂ ਕਹਿੰਦੇ ਨੇ, ਬਿਨਾਂ ਜ਼ਮਾਨਤ ਤੋਂ ਅਸੀਂ ਭਾਨੇ ਸਿੱਧੂ ਨੂੰ ਰਿਹਾ ਕਰਾਵਾਂਗੇ। ਇੱਕ ਤਾਂ ਇਹ ਗੈਂਗਸਟਰਵਾਦ ਨੂੰ, ਗੁੰਡਾਗਰਦੀ ਨੂੰ ਬੜਾਵਾ ਦੇ ਰਹੇ ਨੇ, ਤੇ ਦੂਜੀ ਗੱਲ ਜਿਹੜਾ ਇਹਨਾਂ ਦਾ ਮਕਸਦ ਹੈ ਲੱਖੇ ਦਾ ਤੇ ਸਿਮਰਨਜੀਤ ਮਾਨ ਦਾ ਚੋਣ ਜਿੱਤਣ ਤੋਂ ਹੈ, ਹੋਰ ਕੋਈ ਵੀ ਇਹਨਾਂ ਦਾ ਮਕਸਦ ਨਹੀਂ ਹੈਗਾ। ਮੈਂ ਇੱਕ ਬੇਨਤੀ ਇੱਥੇ ਸਾਫ਼ ਇਹ ਕਰਨੀ ਚਾਹੁੰਦਾ ਕਿ ਜਿਹੜੇ ਬੰਦੇ ਇਹ ਲੱਖੇ ਵਰਗੇ ਜਾਂ ਮਾਨ ਵਰਗੇ ਭਾਨੇ ਸਿੱਧੂ ਦੇ ਹੱਕ ਵਿੱਚ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਇਹ ਪੰਜਾਬ ਦੇ ਲੋਕਾਂ ਨੇ ਵੇਖਣਾ ਕਿ ਕਿੰਨੇ ਕੁ ਸਹੀ ਨੇ, ਕਿੰਨੇ ਕੁ ਗਲਤ ਨੇ। ਹੁਣ ਜਦੋਂ ਤੁਸੀਂ ਗਾਲੀ ਗਲੋਚ ਦੀ ਗੱਲ ਕਰਦੇ ਹੋ ਤਾਂ ਬਹੁਤੇ ਲੋਕ ਉਹ ਨੇ ਜਿਹੜੇ ਕਹਿੰਦੇ ਇਹ ਤਾਂ ਜੀ ਜੱਟਾਂ ਦੇ ਖੂਨ ਵਿੱਚ ਹੈ, ਇਹ ਤਾਂ ਜੀ ਸੱਚ ਬੋਲਣ ਵਾਲੇ ਦੇ ਖੂਨ ਵਿੱਚ ਹੈ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਤਾਂ ਚਲੋ ਜ਼ੁਬਾਨ ਦੀ ਗੱਲ ਹੈ, ਇਹ ਤਾਂ ਚਲੋ ਬੰਦਾ ਹਾਈਪਰ ਹੋ ਜਾਂਦਾ ਹੈ। ਕੀ ਕਿਸੇ ਨੂੰ ਗਾਲਾਂ ਕੱਢਣੀਆਂ, ਕਿਸੇ ਦੀ ਧੀ ਭੈਣ ਨੂੰ ਤੁਸੀਂ ਸਿੱਧਾ ਆਈਡੀ 'ਤੇ ਜਾ ਕੇ ਕੋਈ ਇਹੋ ਜਿਹੀ ਸ਼ਬਦਾਵਲੀ ਵਰਤਣੀ, ਇਹ ਸਹੀ ਹੈ? ਮੈਂ ਇੱਥੇ ਜਿਹੜੀ ਗੱਲ ਅੱਜ ਕੀਤੀ ਹੈ ਤੁਹਾਡੇ ਨਾਲ, ਥੋੜ੍ਹਾ ਜਿਹਾ ਧਿਆਨ ਦੇ ਵਿੱਚ ਲੈ ਲਿਓ ਇਸ ਚੀਜ਼ ਨੂੰ। ਸਿਮਰਨਜੀਤ ਮਾਨ ਤੇ lakha sidhana, ਤੁਸੀਂ ਗਿਣਾ ਦਿਓ ਵੀ ਇਹਨਾਂ ਨੇ ਆਪਣੇ ਬਲਬੂਤੇ 'ਤੇ ਪੋਲੀਟੀਕਲ ਸਿਸਟਮ ਦੇ ਵਿੱਚ ਕਿਹੜਾ ਕੰਮ ਕੀਤਾ ਗੁੰਡਾਗਰਦੀ ਤੋਂ ਸਿਵਾਏ। ਸਿਮਰਨਜੀਤ ਮਾਨ ਨੇ ਅੱਜ ਤੱਕ ਕਿਹੜਾ ਬਹਾਦਰੀ ਵਾਲਾ ਕੰਮ ਕੀਤਾ ਕੇਵਲ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਮਾਰਨ ਤੋਂ ਜਾਂ ਮਰਵਾਉਣ ਤੋਂ ਸਿਵਾਏ? ਦੱਸ ਸਕਦੇ ਹੋ ਤੁਸੀਂ? ਹੁਣ ਜਿਹੜੀਆਂ ਭੇਡਾਂ, ਜਿਹੜੀਆਂ ਕਤੀੜਾਂ ਖੱਚਾਂ ਇਹਨਾਂ ਦੇ ਪਿੱਛੇ ਲੱਗੀਆਂ ਤੁਰੀਆਂ ਫਿਰਦੀਆਂ ਨੇ, ਤੇ ਉਹਨਾਂ ਦੇ ਮਿਰਚਾਂ ਲੱਗਦੀਆਂ ਹੁੰਦੀਆਂ ਨੇ। ਬੜੇ ਮੈਨੂੰ ਫੋਨ ਆਉਂਦੇ ਨੇ। ਅੱਜ ਇੱਕ ਖੱਚ ਨੇ ਫੋਨ ਕੀਤਾ ਬਠਿੰਡੇ ਤੋਂ, ਕਹਿੰਦਾ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਕੀ ਗੱਲ ਕਰਨੀ ਹੈ? ਕਹਿੰਦਾ ਸਿੱਧੂ ਮੂਸੇਵਾਲਾ ਤੇ deep sidhu ਸਾਡੇ ਹੀਰੋ ਸੀ ਤੇ ਇਹ ਲੱਖੇ ਵਰਗਿਆਂ ਨੇ ਕਹਿੰਦੇ ਉਹਨਾਂ ਨੂੰ ਖੁੱਡੇ ਲਾਈਨ ਲਾਇਆ। ਮੈਂ ਕਿਹਾ ਫਿਰ ਮੇਰੇ ਨਾਲ ਗੱਲ ਕਿਉਂ ਕਰਦੇ ਹੋ? ਕਹਿੰਦੇ ਤੁਸੀਂ ਇਹਨਾਂ ਨੂੰ ਕਹੋ। ਮੈਂ ਕਿਹਾ ਵੀ ਮੇਰੇ ਕਹਿਣ ਦਾ ਮਤਲਬ ਨਹੀਂ ਹੈਗਾ, ਇਹ ਤੁਸੀਂ ਦੇਖਣਾ ਹੈ। ਮੈਨੂੰ ਫੋਨ ਕਰਨ ਤੋਂ ਭਾਵ ਹੁੰਦਾ ਕਿ ਇਹ ਗੱਲਬਾਤ ਕਰ ਦੂਗਾ ਤੇ ਇਹਨਾਂ ਲੋਕਾਂ ਨਾਲ ਗੱਲ ਪਹੁੰਚ ਜੂਗੀ। ਸਾਨੂੰ ਕਿਸੇ ਕੰਟਰੋਵਰਸੀ ਦੀ ਲੋੜ ਨਹੀਂ, ਅਸੀਂ ਕੋਈ ਫੇਮਸ ਨਹੀਂ ਹੋਣਾ, ਨਾ ਹੀ ਸਾਨੂੰ ਐਸੀ ਫੇਮ ਦੀ ਲੋੜ ਹੈ। ਅਸੀਂ ਤਾਂ ਜਿਹੜੀ ਪੰਜਾਬ ਦਾ ਨੌਜਵਾਨ ਇਸ ਵਕਤ ਗੁੰਮਰਾਹ ਹੋ ਰਿਹਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਤੇ ਉਹਨਾਂ ਨੂੰ ਗੁੰਮਰਾਹ ਕਰਨ ਵਾਲਾ ਕੋਈ ਮਰਜ਼ੀ ਹੋਵੇ ਉਹਦੀ ਪੋਲ ਖੋਲ੍ਹਣੀ ਖੋਲ੍ਹਣੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਤੇ ਮੈਂ ਲਾਸਟ ਵਿੱਚ ਫੇਰ ਕਹਿ ਦਿੰਦਾ, ਬਠਿੰਡੇ ਤੋਂ lakha sidhana ਤੇ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਖਾਲਿਸਤਾਨੀ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ।
ਪਰ ਇਹ ਮਨਸਾ, ਇਹ ਲਾਲਸਾ ਪੂਰੀ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਦੇ ਲੋਕ ਸਮਝਦਾਰ ਨੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਜਿਹੜੇ ਬੰਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿਣ ਵਾਲੇ ਨੇ, ਉਹ ਸਾਡੇ ਪੰਜਾਬ ਦੇ ਵਿੱਚ ਕਹਿ ਲਈਏ ਰਹਿਣ ਲਈ ਹੱਕਦਾਰ ਹੀ ਨਹੀਂ ਹੋ ਸਕਦੇ। ਉਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਹੱਕ ਨਹੀਂ ਕਿ ਉਹ ਪੰਜਾਬ ਦੇ ਵਿੱਚ ਰਹਿਣ। ਜਿਹੜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿੰਦੇ ਨੇ, ਜਿਹੜੇ ਗੈਂਗਸਟਰ ਬਣ ਕੇ ਲੋਕਾਂ ਤੋਂ ਫਿਰੌਤੀਆਂ ਲੈਂਦੇ ਨੇ, ਨੌਜਵਾਨਾਂ ਨੂੰ ਗੁੰਮਰਾਹ ਕਰਕੇ ਰੇਲਾਂ ਰੋਕਣ ਲਈ ਮਜਬੂਰ ਕਰਦੇ ਨੇ, ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।